ਖੇਡ ਦੇ ਮੈਦਾਨ ਦੇ ਵਿੱਚ ਇਹ ਅਰਬਲ ਘੋੜਾ ਅਮਨ ਕੋਚ ਹੈ, ਖਰਚਿਆਂ ਦਾ ਤਰਾਸ਼ਿਆ ਮੱਲ ਹੈ। ਦੂਜੇ ਪਾਸੇ ਕਹਿੰਦੇ ਯੂਰਪ ਦੇ ਪੂਰੇ ਸੀਜ਼ਨ ਦਾ ਬੈਸਟ ਜਾਫੀ ਗੱਭਰੂ ਨੌਜਵਾਨ ਖੜਾ ਹੈ। ਇਹ ਕੁਲਦੀਪ ਸ਼ਿਕਾਰ ਮਾਸੀ ਵਾਲਾ ਹੈ, ਨਾਲ ਫਰੰਦੀਪੁਰੀਆ ਗੋਪੀ ਹੈ। ਆ ਆ ਗਿਆ ਗੱਭਰੂ ਨੌਜਵਾਨ ਮੇਜਰ ਲੀਗ ਦੇ ਪੂਰੇ ਸੀਜ਼ਨ ਦਾ ਗੱਭਰੂ ਨੌਜਵਾਨ, ਕਹਿੰਦੇ ਸਭ ਤੋਂ ਵੱਧ ਕਬੱਡੀਆਂ ਪਾਉਣ ਵਾਲਾ।
ਇਹ ਯੂਰਪ ਦੇ ਖੇਡ ਸੀਜ਼ਨ ਦਾ ਵੀ ਬੈਸਟ ਹੈ, ਰਾਇਲ ਕਿੰਗ ਕਬੱਡੀ ਕਲੱਬ ਵੱਲੋਂ ਖੇਡਿਆ ਹੈ। ਨਦੌਰ ਵਾਲੇ ਨਿੱਕੇ ਦੀਆਂ ਗੱਲਾਂ ਆਹ ਦੁਨੀਆ ਦੇ ਵਿੱਚ ਹੋਈਆਂ ਨੇ। ਆਹ ਇੱਕ ਪਾਸੇ ਲੱਗਿਆ ਜ਼ੋਰ, ਲੱਗੀ ਕੈਂਚੀ, ਪਰ ਸਾਹਮਣੇ ਪੁਆਇੰਟ ਜਿਹੜਾ ਹੈ, ਨਦੌਰ ਵਾਲੇ ਨੇ ਕੈਂਚੀਆਂ ਯੂਰਪ ਦੇ ਵਿੱਚ ਵੀ ਬਹੁਤ ਮਾਰੀਆਂ ਹੈ। ਔਰ ਅੱਜ ਵੀ ਕਹਿੰਦੇ ਮੁੰਡਾ ਕਮਾਲ ਦਾ ਨੰਬਰ ਜੋੜ ਗਿਆ ਮੇਰੇ ਵੀਰੋ। ਮੱਖਣਾ, ਤੇਰੇ ਲਈ ਨੌਜਵਾਨਾਂ ਸਤਿਕਾਰ ਹੈ ਔਰ ਨੌਜਵਾਨਾਂ ਸਲੂਟ ਹੈ। ਲੰਬੀ ਪਾਰੀ ਖੇਡਦੇ, ਚਾਹੇ ਫਰੰਦੀਪੁਰੀਏ ਦੀ ਗੱਲ ਆ, ਚਾਹੇ ਮੱਖਣ ਮੱਖੀ ਦੀ ਗੱਲ। ਲਓ ਸਨੀ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਆ। ਆ ਧਰਮਿੰਦਰ ਢੋਲਾ ਆ ਗਿਆ ਹੈ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ।
ਆਓ ਧਰਮਿੰਦਰ ਢੋਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਅੱਜ ਢੋਲੇ ਦਾ ਪੁੱਤਰ ਵੀ ਖੇਡ ਗਰਾਊਂਡ ਦੇ ਵਿੱਚ ਆਇਆ ਹੈ। ਆਹ ਸਾਹਮਣੇ ਧਰਮਿੰਦਰ ਢੋਲਾ ਹੈ। ਲੰਮੇ ਸਮੇਂ ਤੋਂ ਸਾਡੀ ਖੇਡ ਕਬੱਡੀ ਦਾ ਇੱਕ ਹੀਰਾ ਮੱਲ ਹੈ, ਇੱਕ ਮਿਹਨਤੀ ਪਲੇਅਰ ਹੈ, ਭੋਮਾ ਪਿੰਡ ਹੈ, ਧਰਮਿੰਦਰ ਸਿੰਘ ਨਾਮ ਹੈ। ਦੁਨੀਆ ਕਹਿੰਦੇ ਢੋਲਾ ਅੰਮ੍ਰਿਤਸਰੀਆ ਕਹਿੰਦੀ ਹੈ। ਤੇ ਆਹ ਸਾਹਮਣੇ ਕਹਿੰਦੇ ਮੁਕਾਬਲਾ ਇਹ ਸੰਧਵਾਂ ਵਾਲਾ ਖੇਡ ਗਰਾਊਂਡ ਦੇ ਵਿੱਚ ਗੋਲਾ ਤੇ ਰੈਫਰੀ ਸਾਹਿਬ ਕੀ ਫੈਸਲਾ ਵਿਕਰ ਪੰਧੇਰ ਜੀ? ਪੁਆਇੰਟ ਕਹਿੰਦੇ ਜਾਫੀ ਦੇ ਖਾਤੇ ਵਿੱਚ ਜਾ ਜੁੜਿਆ ਹੈ। ਅਗਲੀ ਕਬੱਡੀ ਪਾਉਣ ਵਾਸਤੇ ਰੁਪਿੰਦਰ ਜਲਾਲ ਜੀ, ਆਹ ਕਹਿੰਦੇ ਖੇਡ ਮੈਦਾਨ ਦੇ ਵਿੱਚ।
ਵਰਿੰਦਰ ਪਿਸਟਲ ਹੈ, ਭਿੰਡਰ ਪਿੰਡ ਹੈ, ਜ਼ਿਲ੍ਹੇ ਮੋਗੇ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਹੈ, ਸੰਤਾਂ ਮਹਾਪੁਰਸ਼ਾਂ ਦੀ ਧਰਤੀ ਹੈ, ਪੁਰਾਣੇ ਖਿਡਾਰੀਆਂ ਦਾ ਪਿੰਡ ਹੈ, ਖੇਡ ਪ੍ਰਮੋਟਰਾਂ ਦਾ ਪਿੰਡ ਹੈ। ਆਹ ਪਿਸਟਲ ਦੀ ਪਈ ਹੋਈ ਰੇਡ ਹੈ, ਚਾਰਾਂ ਜਾਫੀਆਂ ਦੇ ਵਿੱਚੋਂ ਕੁਲਦੀਪ, ਜਿਹਨੂੰ ਕਬੱਡੀ ਦੇ ਵਿੱਚ ਹੰਟਰ ਦੇ ਤੌਰ ਤੇ ਜਾਣਿਆ ਜਾਂਦਾ ਹੈ, ਇਹ ਸ਼ਿਕਾਰੀ ਹੈ ਔਰ ਇਹ ਹੰਟਰ ਹੈ ਮੇਰੇ ਵੀਰੋ ਖੇਡ ਕਬੱਡੀ ਦਾ। ਪਰ ਵਰਿੰਦਰ ਸਿੰਘ ਪਿਸਟਲ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ ਮੇਰੇ ਵੀਰੋ। ਆਹ ਖਿਡਾਰੀ ਇਸ ਸਾਲ ਇੰਗਲੈਂਡ ਦੇ ਵਿੱਚ ਤਗੜਾ ਪਿਛਲੇ ਸਾਲ ਵੀ ਖੇਡਿਆ, ਇਸ ਸਾਲ ਵੀ ਸੰਦੀਪ ਨੰਗਲ ਅੰਬੀਆਂ ਵਾਲੇ ਦੀ ਖੇਡ ਕਲੱਬ ਟੈਲਫੋਰਡ ਦੇ ਲਈ ਤਗੜਾ ਖੇਡਿਆ ਮੇਰੇ ਮਿੱਤਰੋ।
ਤੇ ਦੂਜੇ ਪਾਸੇ ਛੋਟਾ ਚੱਕੀ ਰਮਦਾਸ ਵਾਲਾ, ਇੱਕ ਵੱਡਾ ਚੱਕੀ ਖੇਡਦਾ ਹੈ ਤੇ ਇਹ ਛੋਟਾ ਚੱਕੀ ਹੈ, ਕੋਚ ਕ੍ਰਿਸ਼ਨ ਲਾਲ ਦਾ ਚੇਲਾ, ਇਹ ਘੋਗੜ ਦੇ ਇਲਾਕੇ ਦਾ ਗੱਭਰੂ ਨੌਜਵਾਨ ਛੋਟਾ ਚੱਕੀ ਕਹਿੰਦੇ ਕੋਸ਼ਿਸ਼ ਕਰ ਰਿਹਾ, ਪਰ ਪੁਆਇੰਟ ਮੱਲੀਆਂ ਵਾਲਾ ਰਮਨਾ ਜੋੜ ਗਿਆ। ਆ ਗੱਭਰੂ ਨੌਜਵਾਨ ਕਹਿੰਦੇ ਹਸਨਪੁਰਾ ਪਿੰਡ ਹੈ ਤੇ ਬੱਲ ਤੇ ਪੁਰੀਆਂ ਦੋ ਪਿੰਡ ਮਸ਼ਹੂਰ ਕਰਨ ਵਾਲਾ ਆ ਗੱਭਰੂ ਨੌਜਵਾਨ ਹੈ ਜਰਮਨਜੀਤ ਸਿੰਘ ਲੱਡਾ, ਕਹਿੰਦੇ ਬੱਲਪੁਰੀਆਂ ਮਸ਼ਹੂਰ ਕਰ ਦਿੱਤਾ ਹੈ। ਆ ਨੌਜਵਾਨ ਕੌਣ ਹੈ? ਇਹ ਕੁਲਦੀਪ ਹੈ ਸ਼ਿਕਾਰ ਵਾਸੀਆਂ ਵਾਲਾ।
ਉਧਰ ਪੂਰੇ ਯੂਰਪ ਦੇ ਖੇਡ ਸੀਜ਼ਨ ਦਾ ਦੂਜੇ ਨੰਬਰ ਦਾ ਜਾਫੀ ਮੇਰੇ ਵੀਰੋ ਅੰਮ੍ਰਿਤਪਾਲ ਟਾਰਜਨ ਵੀ ਆ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਹਾਂ ਵੀ ਗੱਲਾਂ ਹੁੰਦੀਆਂ, ਗੱਲਾਂ ਹੁੰਦੀਆਂ। ਔਰ ਦੂਜੇ ਪਾਸੇ ਸਾਹਮਣੇ ਸੁੱਖ, ਇਹ ਸੁੱਖਾ ਮੱਗਾ ਮੇਰੇ ਵੀਰੋ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਮੀਰਾ ਕੋਟੀਆ, ਤੇਰਾ ਵੀ ਸਤਿਕਾਰ ਆ। ਸ਼ੇਰਾ ਮੀਰਾ ਕੋਟੀਆ ਵੀ ਪੁੱਜ ਗਿਆ। ਆਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਅੰਦਰ। ਕੱਲ੍ਹ ਦੇ ਕਹਿੰਦੇ ਰੱਤੇਵਾਲ ਦੇ ਖੇਡ ਮੇਲੇ ਦਾ ਇਹ 3600 ਫੋੜ ਦਾ ਜੇਤੂ ਹੈ। ਇਹ ਦਬੁਰਜੀ ਵਾਲਾ ਦੀਪ ਹੈ, ਇਹ ਟਾਪਰ ਹੈ, ਪਰ ਕਾਂਤਾ ਤਜਰਬੇ ਦੇ ਨਾਲ ਜੱਫਾ ਲਾਊ ਕਿ ਨਹੀਂ, ਪਰ ਸਮੇਂ ਦੀ ਗੱਲ ਆ। ਦੀਪ ਵੀ ਸ਼ਿਕਾਰ ਮਾਛੀਆਂ ਵਾਲਾ ਪੁੱਜਿਆ ਹੋਇਆ ਹੈ। ਆਓ ਪਾਲੇ ਹੁਣੀਂ ਪੁੱਜੇ ਹੋਏ ਹੈ। ਲਓ ਅਗਲੀ ਕਬੱਡੀ ਬਿੱਲੇ ਜੌਹਲ ਦੀ ਤੇ ਬੋਲ ਸ਼ੇਰੇ ਠੱਠੇ।
ਬਿੱਲਾ ਜੌਹਲ ਕਹਿੰਦੇ ਬਿੱਲੇ ਜੌਹਲ ਦਾ ਵੀਰ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਤੇ ਦੂਜੇ ਪਾਸੇ ਬਾਬੇ ਪ੍ਰੀਤਮ ਸਿੰਘ ਦਾ, ਕਹਿੰਦੇ ਬਾਪੂ ਪ੍ਰੀਤਮ ਸਿੰਘ ਦਾ ਪੁੱਤ ਇਹ ਖੇਡ ਮੈਦਾਨ ਦੇ ਵਿੱਚ ਕੋਸ਼ਿਸ਼ ਬੱਲਾ ਕਠਿਆਲੇ ਵਾਲਾ ਕਰਦਾ ਹੈ। ਉਹ ਵੀ ਮੁੰਡਾ ਯੂਰਪ ਖੇਡਿਆ ਹੈ ਤੇ ਆਹ ਵੀ ਮੁੰਡਾ ਯੂਰਪ ਖੇਡਿਆ ਹੈ। ਤੇ ਸੁੱਖਾ ਕਹਿੰਦਾ ਅੱਜ ਕਿਸੇ ਨੇ ਪੈਸੇ ਨਹੀਂ ਪੁੱਛੇ, ਅੱਜ ਸਾਰੇ ਪਲੇਅਰ ਜਿਹੜੇ ਆ ਉਹ ਇੱਕ ਮਾਣ ਦੇ ਨਾਲ ਯਾਰੀਆਂ ਪੁਗਾਉਣ ਦੇ ਲਈ। ਇਹ ਵੀਰਾਂ ਦਾ ਧੰਨਵਾਦ ਹੈ, ਸਾਰੇ ਪ੍ਰਬੰਧਕ ਵੀਰਾਂ ਦੇ ਨਾਲ ਸਰਬਕੋਟੀਏ ਸੁੱਖੇ ਦਾ ਪਿਆਰ ਹੈ। ਤੇ ਸੁੱਖਾ ਕਹਿੰਦਾ ਆਹ ਧਰਤੀ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਇਹ ਬੱਲਪੁਰੀਆਂ ਵਾਲਾ ਜੂਲੀ, ਇਹ ਜੂਲੀ ਹੈ ਬੱਲਪੁਰੀਆਂ ਵਾਲਾ। ਤੇ ਮੁਕਾਬਲਾ ਦੂਜੇ ਪਾਸੇ ਕੁਲਦੀਪ ਸ਼ਿਕਾਰਾਂ ਵਾਲੇ ਦੇ ਨਾਲ। ਬੱਲੇ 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 ਹੋ ਗਈ ਮਿੱਤਰੋ, ਤੇ ਪੁਆਇੰਟ ਜੂਲੀ ਆਪਣੀ ਟੀਮ ਲਈ ਜੋੜਦਾ ਹੈ।
ਜੂਲੀ। ਸਾਡੇ ਕੋਸ਼ਰ ਸਾਹਿਬ ਹੁੰਦੇ ਤਾਂ ਉਹਨਾਂ ਨੇ ਆਪਣੇ ਅੰਦਾਜ਼ ਦੇ ਵਿੱਚ ਗੱਲ ਕਰਨੀ ਸੀ। ਜੂਲੀ, ਜੂਲੀ ਮਾਈ ਡਾਰਲਿੰਗ, ਏਦਾਂ ਪਿਆਰ ਦੀਆਂ ਗੱਲਾਂ ਉਹ ਕਰ ਜਾਂਦੇ ਸਨ। ਔਰ ਉਹਨਾਂ ਦਾ ਵੀ ਸਤਿਕਾਰ ਹੈ, ਉਹਨਾਂ ਦੀ ਕਮੈਂਟਰੀ ਦਾ ਸਤਿਕਾਰ ਹੈ। ਆਓ ਖੀਰਾਂ ਵਾਲੀਆ ਬੁਲਟ ਆ ਗਿਆ ਮੇਰੇ ਵੀਰੋ, ਤਾੜੀਆਂ ਵਾਲੇ। ਕਿ ਖੀਰਾਂ ਵਾਲੀਏ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਅੱਜ ਬਾਬਾ ਜੈਲ ਸਿੰਘ ਜੀ ਦੀ ਯਾਦ ਦੇ ਵਿੱਚ ਹੋ ਰਹੇ ਕਬੱਡੀ ਕੱਪ ਤੇ ਮੇਰੇ ਵੀਰੋ ਐਨ ਗੱਲ ਵੱਖਰੀ ਹੋ ਰਹੀ ਹੈ। ਅਰਪਨ ਘੋੜਾ, ਅਰਪਨ ਘੋੜਾ, ਇਹ ਕਹਿੰਦੇ ਮੇਰੇ ਵੀਰੋ, ਇਹ ਸਾਹਮਣੇ ਨੌਜਵਾਨ ਪਾਉਂਦਾ ਕਬੱਡੀ, ਬੂਲੇ ਨੰਗਲ ਦੀ ਧਰਤੀ ਹੈ, ਆ ਭੂਰੀ ਦੇ ਪਿੰਡ ਦਾ ਹੈ। ਆਓ ਸਾਹਮਣੇ ਵੇਖਦਾ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ 'ਚ ਆ ਜੁੜਿਆ ਹੈ। ਨਦੋਹਰ ਵਾਲਾ ਨਿੱਕਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਧਿਆ ਜੱਸ। ਜਿਹੜੇ ਨਹੀਂ ਖੇਡਦੇ ਨਾ, ਸਾਰੇ ਵੀਰਾਂ ਨੂੰ ਬੇਨਤੀ ਕਰਦੇ ਵੀ ਪਲੀਜ਼ ਜਿਹੜੇ ਐਕਸ਼ਨ ਦੇ ਵਿੱਚ ਨਹੀਂ, ਜਿਨ੍ਹਾਂ ਦੇ ਕੱਪੜੇ ਪਾਏ ਹੋਏ ਆ, ਪਲੀਜ਼ ਉਹ ਬੈਠ ਜਾਓ, ਨਹੀਂ ਮੈਨੂੰ ਟਾਈਮ ਆਊਟ ਲੈ ਕੇ ਮੈਚ ਰੋਕਣਾ ਪੈਣਾ, ਕਿਉਂਕਿ ਹਰ ਰੋਜ਼ ਦਾ ਇਹ ਮੇਰੇ ਵੀਰੋ ਜਿਹੜਾ ਕੰਮ ਹੋ ਜਾਂਦਾ ਹੈ ਵੀ ਦਰਸ਼ਕਾਂ ਨੂੰ ਦੇਖਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਆਓ ਸਾਹਮਣੇ ਨਿੱਕਾ ਨਦੋਹਰ ਵਾਲਾ, ਇਧਰ ਦਿਲਬਾਗ ਸਿੰਘ ਜੀ ਘਰਿਆਲਾ ਹੈ, ਉਧਰ ਵਿਕਰ ਪੰਧੇਰ ਹੈ ਤੇ ਇਧਰ ਸੁੱਖਾ ਸਰਫਕੋਟੀਆ। ਅੱਜ ਵੱਡੀਆਂ ਜ਼ਿੰਮੇਵਾਰੀਆਂ ਇਸ ਇਲਾਕੇ ਦਾ ਇਹ ਨੌਜਵਾਨ ਸਾਡਾ ਵੀਰ ਯੂਰਪ ਦੇ ਖੇਡ ਮੈਦਾਨਾਂ ਵਿੱਚ ਮਾਰਦਾ ਬਿਸਰਾ, ਕਰਦਾ ਗੱਲ ਵੱਖਰੀ। ਇਹ ਸਰ ਵੱਡੀਆਂ ਜ਼ਿੰਮੇਵਾਰੀਆਂ ਲਾਈਆਂ। ਲਓ ਮੱਖਣ ਮੱਖੀ ਅਗਲੀ ਕਬੱਡੀ ਪਾਉਣ ਦੇ ਲਈ ਫਰੰਦੀਪੁਰੀਏ ਨੂੰ ਟੱਚ ਹੋਇਆ। ਲੈ ਵੀ ਸ਼ੇਰਿਆ, ਢੋਲਾ ਫੇਰ ਆ ਗਿਆ ਜਿਹਨੂੰ ਸਕਾਰਪੀਓ ਗੱਡੀ ਦਾ ਮਾਣ।
ਜਿਹਨੂੰ ਸਕਾਰਪੀਓ ਗੱਡੀ ਮਿਲਣੀ ਹੈ। ਇਹ ਧਰਮਿੰਦਰ ਢੋਲਾ ਭੋਮੇ ਵਾਲਾ ਗੱਭਰੂ ਨੌਜਵਾਨ ਹੈ। ਇਹ ਧਰਮਿੰਦਰ ਸਿੰਘ ਨਾਮ ਹੈ ਤੇ ਦੁਨੀਆ ਢੋਲਾ ਅੰਬਰਸਰੀਆ ਕਹਿੰਦੀ ਹੈ। ਆਹ ਅੰਬਰਸਰੀਆ ਢੋਲਾ ਖੇਡ ਦੇ ਮੈਦਾਨ ਦੇ ਵਿੱਚ ਤੇ ਫੈਸਲਾ ਰੈਫਰੀ ਸਾਹਿਬ ਦਾ ਕਿ ਪੁਆਇੰਟ ਜਿਹੜਾ ਰੇਡਰ ਦੇ ਖਾਤੇ, ਅੰਕ ਧਰਮਿੰਦਰ ਢੋਲੇ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਵਾਸਤੇ ਪਿਸਟਲ ਵਧਿਆ ਹੋਇਆ। ਉਹ ਜੇ ਤਾਂ ਪਲੇਅਰ ਵਧੀਆ ਹੈ, ਇੱਕ ਵਾਰੀ ਤਾੜੀ ਮਾਰ ਕੇ ਦੱਸੋ, ਇਹ ਤਾੜੀਆਂ ਮਾਰ ਕੇ ਦੱਸੋ। ਅੱਜ ਦੇ ਖੇਡ ਮੇਲੇ ਤੇ ਦੁਨੀਆ ਦੇ ਟਾਪਰ ਪਲੇਅਰ ਆਏ ਆ। ਸਮੇਂ ਸਮੇਂ ਦੇ ਨਾਲ ਇਹਨਾਂ ਗਰਾਊਂਡਾਂ ਦੇ ਵਿੱਚ ਸਾਰੇ ਸਟਾਰ ਖੇਡੇ ਆ, ਜੋਤੇ ਸਮਰਾ ਵਰਗੇ, ਸੰਮੇ ਬਰਨਾਲੇ ਵਰਗੇ, ਸ਼ੱਬੇ ਧਾਰੋਵਾਲੀਏ ਵਰਗੇ, ਬੱਬੂ ਕੰਡੀਲੇ ਵਰਗੇ, ਸ਼ਿੰਦੇ ਅਮਲੀ ਵਰਗੇ, ਸੁਖਰਾਜ ਵਰਗੇ, ਆਹ ਬੈਠਾ ਘੋਗੜ, ਇਹ ਦੁਨੀਆ ਦੇ ਟੌਪ ਦੇ ਮੱਲ ਇਹਨਾਂ ਗਰਾਊਂਡਾਂ ਦੇ ਵਿੱਚ ਖੇਡੇ ਆ।
ਮੰਦਰਾਂ ਵਾਲਾ ਘੋਗੜ, ਕਿਆ ਬਾਤ ਹੈ ਘੋਗੜਾ, ਮੈਂ ਆਪ ਤੇਰੀ ਖੇਡ ਵੇਖੀ ਹੈ ਪਰਸਰਾਮਪੁਰ ਦੀ ਖੇਡ ਕਲੱਬ ਵੱਲੋਂ, ਜਦੋਂ ਮੱਤੇ ਤੇ ਘੋਗੜ ਨੇ ਕਬੱਡੀਆਂ ਪਾਉਣੀਆਂ ਤੇ ਲੋਕਾਂ ਦੇ ਦਿਲ ਜਿੱਤਣੇ। ਮੇਰੇ ਮਿੱਤਰੋ, ਸਮੇਂ ਦੀਆਂ ਗੱਲਾਂ ਹੁੰਦੀਆਂ, ਹਰ ਇੱਕ ਖਿਡਾਰੀ ਦਾ ਸਮਾਂ ਹੁੰਦਾ ਹੈ। ਅੱਜ ਇਹਨਾਂ ਮੁੰਡਿਆਂ ਦਾ ਸਮਾਂ ਹੈ। ਲਓ ਪੱਧਰੀ ਵਾਲਾ, ਪਰ ਦੂਜੇ ਪਾਸੇ ਮੱਲੀਆਂ ਪਿੰਡ ਆ ਰਮਲੇ ਦਾ, ਕਾਲੇ ਸੰਘਿਆਂ ਦੇ ਲਾਗੇ ਕਰਕੇ ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਹੈ। malwatv.com ਅੱਜ ਦੇ ਇਸ ਕਬੱਡੀ ਕੱਪ ਨੂੰ ਸਾਰੇ ਭਰਾ ਲਾਈਵ ਦਿਖਾ ਰਿਹਾ, ਵਿਸ਼ੇਸ਼ ਤੌਰ ਤੇ ਧੰਨਵਾਦ ਆ ਔਰ ਗੁਰੂ ਘਰ ਦੇ ਸੇਵਾਦਾਰਾਂ ਦਾ ਬਹੁਤ ਬਹੁਤ ਸਤਿਕਾਰ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਮਹਾਂਪੁਰਸ਼ਾਂ ਦੇ ਬਹੁਤ ਵੱਡੇ ਆਸ਼ੀਰਵਾਦ ਨੇ ਮੇਰੇ ਵੀਰੋ। ਮੁੱਖ ਸੇਵਾਦਾਰ ਬਾਬਾ ਵਰਿਆਮ ਸਿੰਘ ਜੀ ਔਰ ਉਹਨਾਂ ਦੀ ਆਮਦ ਹੈ। ਇੱਕ ਪਾਸੇ ਜਰਮਨਜੀਤ ਸਿੰਘ ਲੱਡਾ, ਇਹ ਮੁਖਤਿਆਰ ਸਿੰਘ ਦਾ ਪੁੱਤਰ ਆ। ਇਹ ਨੌਜਵਾਨ ਮੇਰੇ ਵੀਰੋ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ, ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਕਬੱਡੀ ਖੇਡਦਾ ਹੈ। ਇਹ ਲੰਬੀ ਪਾਲੀ ਦਾ ਘੋੜਾ ਹੈ। ਲਓ ਸੁੱਖਾ ਮੰਗਾ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਮੇਰੇ ਵੀਰੋ। ਇੱਕ ਪਾਸੇ ਆਹ ਟਰਪੱਲੇ ਵਾਲਾ ਜਾਂ ਫਿਰ ਨੌਜਵਾਨ ਮੇਰੇ ਮਿੱਤਰੋ, ਇਹ ਕਠਿਆਲੇ ਵਾਲਾ ਹੈ, ਇਹ ਕਠਿਆਲੇ ਵਾਲਾ ਹੈ। ਔਰ ਸਾਹਮਣੇ ਵੇਖਣਾ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ, ਦਬੁਰਜੀ ਵਾਲਾ ਫੇਰ
ਦੀਪ ਆ ਗਿਆ, ਦਬੁਰਜੀ ਵਾਲਾ ਦੀਪ ਆ ਗਿਆ। ਓਏ ਐਕਸ਼ਨ ਵਾਲੀ ਮਸ਼ੀਨ ਆ ਗਈ ਹੈ। ਓਏ ਟਰੈਕਟਰ ਨਹੀਂ ਜਿੱਤਿਆ ਮੁੰਡੇ ਨੇ, ਟਰੈਕਟਰ ਵਾਲੀ ਏਜੰਸੀ ਬਣਾਈ ਹੋਈ ਘਰ ਜਿੱਤ ਜਿੱਤ ਕੇ। ਆਹ ਹੈ ਦੀਪ ਦਬੁਰਜੀ ਵਾਲਾ, ਖੇਡ ਦੇ ਮੈਦਾਨ ਦੇ ਵਿੱਚ ਪਾਉਂਦਾ ਕਬੱਡੀ ਤੇ ਦੂਜੇ ਪਾਸੇ ਅੰਮ੍ਰਿਤਪਾਲ ਕਰਦਾ ਕੋਸ਼ਿਸ਼, ਪਰ ਪੁਆਇੰਟ ਦੀਪ ਦਬੁਰਜੀ ਵਾਲਾ ਹੈ, ਜਿਹਦੀ ਛਾਤੀ ਦੇ ਉੱਪਰ ਕਹਿੰਦੇ ਆ ਪੱਤਾ ਬਣਿਆ ਹੋਇਆ, ਜੱਕਾ ਬਣਿਆ ਹੋਇਆ ਹੈ। ਅਗਲੀ ਕਬੱਡੀ ਪਾਉਣ ਵਾਸਤੇ ਬਿੱਲਾ ਜੋਹਲ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇਹ ਘੁੰਮਣਾ ਦਾ ਏਰੀਆ ਹੈ, ਇਹ ਸੰਤ ਬਾਬਾ ਹਜ਼ਾਰਾ ਸਿੰਘ ਜੀ ਕੇ ਘੁੰਮਣ ਵਾਲੇ ਮਹਾਂਪੁਰਸ਼ਾਂ ਦੇ ਇਲਾਕੇ ਤੋਂ ਨੌਜਵਾਨ ਹੈ। ਇਹ ਬਿੱਲਾ ਜੋਹਲ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਅਗਲੀ ਕਬੱਡੀ ਪਾਉਣ ਵਾਸਤੇ ਇਹ ਧਰਮਵੀਰ ਸਿੰਘ ਆ ਗਿਆ ਹੈ ਤੇ ਦੁਨੀਆ ਪਿਆਰ ਨਾਲ ਕਹਿੰਦੀ ਜੂਲੀ ਆ ਗਿਆ।
ਯੂਲੀ ਆ ਗਿਆ ਹੈ। ਖੇਡ ਕਬੱਡੀ ਦੇ ਵਿੱਚ ਨਾਂ ਜਿਹੜਾ ਪ੍ਰਸਿੱਧ ਉਹ ਯੂਲੀ ਹੋਇਆ ਹੈ। ਮਾਂ ਬਾਪ ਨੇ ਨਾਂ ਰੱਖਿਆ ਧਰਮਵੀਰ ਸਿੰਘ, ਪਰ ਸਾਹਮਣੇ ਕਹਿੰਦੇ ਕੁਲਦੀਪ ਤੇ ਮੇਰੇ ਵੀਰੋ ਟਾਰਜਨ ਯੂਰਪ ਦੇ ਖੇਡ ਸੀਜ਼ਨ ਦੇ ਕਹਿੰਦੇ ਪਹਿਲੇ ਤੇ ਦੂਜੇ ਨੰਬਰ ਤੇ ਜਾਫੀ ਐਨ ਕੰਨੀਆਂ ਤੇ ਖੜੇ ਆ। ਹੁਣ ਮੇਰੇ ਮਿੱਤਰੋ ਹੋ ਜੂ ਕੋਟਕਪੂਰੇ ਵਾਲਾ ਫਾਟਕ ਬੰਦ ਜਾਂ ਫਿਰ ਮਖੂ ਵਾਲਾ ਬੰਦ ਹੋ ਜੂ, ਗੱਲ ਸਮੇਂ ਦੀ ਮੇਰੇ ਮਿੱਤਰੋ। ਇੱਕ ਪਾਸੇ ਕੁਲਦੀਪ ਹੈ ਸ਼ਿਕਾਰ ਮਾਸ਼ੀਆਂ ਪਿੰਡ, ਪਰ ਯੂਲੀ ਨੰਬਰ ਲੈ ਗਿਆ ਹੈ ਆਪਣੀ ਟੀਮ ਦੇ ਲਈ, ਪੁਆਇੰਟ ਦਾ ਵਾਧਾ ਕਰ ਗਿਆ ਮੇਰੇ ਵੀਰੋ ਆਪਣੀ ਟੀਮ ਦੇ ਲਈ ਨੌਜਵਾਨ ਖਿਡਾਰੀ। ਉਧਰ ਕਾਬਲ ਸਿੰਘ ਜੀ ਸੋਹੀ ਸਾਹਿਬ ਮੇਰੇ ਵੀਰੋ, ਉਹ ਵੀ ਉਚੇਚੇ ਤੌਰ ਤੇ ਪੁੱਜੇ ਹੈ, ਬਹੁਤ ਬਹੁਤ ਸਤਿਕਾਰ।
ਆ ਗਏ ਜੀ, ਆ ਗਏ। ਬਿਜਲੀ ਨਾਲ ਹੀ ਹੈ ਸਾਰਾ।
ਆਹ ਮੇਰਾ ਕੋਲ ਸ਼ਮਸ਼ੇਰ, ਇਹ ਗੱਭਰੂ ਨੌਜਵਾਨ ਮੈਸੀ ਟਰੈਕਟਰ ਦਾ ਜੇਤੂ, ਲੰਡੀ ਜੀਪ ਦਾ ਜੇਤੂ, ਕਰੇਟਾ ਗੱਡੀ ਨਾਲ ਸਨਮਾਨਿਆ ਤੇ ਕਈ ਮੋਟਰਸਾਈਕਲ ਜਿੱਤੇ ਮੀਰਾਂ ਕੋਟੀਏ ਸ਼ਮਸ਼ੇਰ ਨੇ। ਆਹ ਗੱਭਰੂ ਨੌਜਵਾਨ ਅਗਲੀ ਰੇਡ ਪਾਉਣ ਦੇ ਲਈ ਅਰਬਲ, ਇਹ ਘੋੜਾ ਖੇਡ ਦੇ ਮੈਦਾਨ ਦੇ ਵਿੱਚ ਹੈ ਤੇ ਦੂਜੇ ਪਾਸੇ ਅੰਮ੍ਰਿਤਪਾਲ। ਆਹ ਕਹਿੰਦੇ ਛੋਟਾ ਟਾਰਜ਼ਨ ਖੇਡ ਗਰਾਊਂਡ ਦੇ ਵਿੱਚ ਹੈ। ਬੱਲੇ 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 ਹੁੰਦੀ ਤੇ ਪੁਆਇੰਟ ਰੇਡਰ ਦੇ ਖਾਤੇ, ਅੰਕ ਧਾਵੀ ਦੇ ਖਾਤੇ ਆ। ਅਗਲੀ ਕਬੱਡੀ ਜੱਗੂ ਦੀ ਤੇ ਬੋਲ ਰੁਪਿੰਦਰ ਵੀਰ ਦੇ।
ਜੱਗੂ ਸੈਦੋ ਵਾਲੀਆ। ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਧਿਆ ਹੋਇਆ ਕਪੂਰਥਲੀਆ। ਇੱਕ ਪਾਸੇ ਗੋਲਾ ਹੈ, ਸੰਧਵਾਂ ਪਿੰਡ ਹੈ ਔਰ ਨਾਲ ਕਹਿੰਦੇ ਬੱਲਾ ਹੈ, ਕਠਿਆਲੇ ਵਾਲਾ, ਛੋਟਾ ਚੱਕੀ ਹੈ। ਆਓ ਗਿੰਨੀ ਲੱਗ ਗਿਆ ਮਹਿਮਦਵਾਲ ਦੀ ਧਰਤੀ ਦਾ ਮੇਰੇ ਮਿੱਤਰੋ। ਆਹ ਛੋਟਾ ਚੱਕੀ ਹੈ, ਆਹ ਛੋਟਾ ਚੱਕੀ ਹੈ ਔਰ ਦੂਜੇ ਪਾਸੇ ਜੱਗੂ ਹੈ ਸੈਦੋ ਵਾਲੀਆ। ਇੱਕ ਪਾਸੇ ਛੋਟਾ ਚੱਕੀ ਲੱਗਿਆ ਜ਼ੋਰ ਤੇ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਵੱਡੇ ਚੱਕੀ ਨੇ ਤੇ ਗੱਜਣ ਹੋਣਾਂ ਨੇ ਜਦੋਂ ਹੜ੍ਹ ਆਏ ਔਰ ਸਾਰੇ ਭਰਾਵਾਂ ਨੇ ਰਲ ਮਿਲ ਕੇ ਹੰਭਲਾ ਮਾਰਿਆ। ਸਾਰੇ ਕਬੱਡੀ ਜੱਗ ਦਾ, ਸਾਰੇ ਭਰਾਵਾਂ ਦਾ ਧੰਨਵਾਦ। ਹੁਣ ਤੱਕ ਮੇਰੇ ਵੀਰੋ ਜਿਹੜੀ ਸੰਗਤ ਹੈ ਉਹ ਸੇਵਾ ਲੈ ਕੇ ਮਾਲਵੇ ਦੁਆਬੇ ਤੋਂ ਪੁੱਜ ਰਹੀ ਹੈ। ਬਹੁਤ ਵੱਡੀ ਗੱਲ ਆ, ਬਹੁਤ ਬਹੁਤ ਸਤਿਕਾਰ ਆ। ਆਓ ਸਾਹਮਣੇ ਮੱਖਣ ਮੱਖੀ ਦੀ ਰੇਡ, ਚਾਰ ਜਾਫੀਆਂ ਦੇ ਵਿੱਚ ਹੁਣ ਕੌਣ ਇਸ ਨੌਜਵਾਨ ਦੇ ਨਾਲ? ਇਹ ਸਨੀ ਹੈ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਪਰ ਸਰਫ ਕੋਟੀਆ ਸੁੱਖਾ। ਅੱਜ ਗੁਰਪ੍ਰੀਤ ਮੱਲੀ ਫਰਾਂਸ ਤੇ ਸ਼ੀਰਾ ਹੇਅਰ ਉਹਨਾਂ ਵੱਲੋਂ 21,000 ਦੇ ਨਾਲ ਮਾਨ ਸਨਮਾਨ ਬਖਸ਼ੇ ਜਾਣਗੇ। ਲਓ ਨਿੱਕਾ ਨਦੋਹਰ ਦੀ ਧਰਤੀ ਹੈ, ਦੁਨੀਆ ਦਾ ਟੌਪਰ ਆ, ਆਉਣ ਵਾਲੇ ਸਮੇਂ ਦੇ ਵਿੱਚ ਆਸਾਂ ਵੱਡੀਆਂ ਨੇ। ਆਹ ਜਾਨ ਵੀ ਬੜੀ ਹੈ, ਦਿਮਾਗ ਦੇ ਨਾਲ ਵੀ ਕਬੱਡੀ ਖੇਡ ਜਾਂਦਾ ਹੈ। ਅੱਜ ਨਿੱਕੇ ਦਾ ਟਾਈਮ ਆ, ਸੱਚੇ ਪਾਤਸ਼ਾਹ ਦੀ ਇਹਦੇ ਤੇ ਬਖਸ਼ਿਸ਼ ਆ। ਆਹ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਲਓ ਅਗਲੀ ਕਬੱਡੀ ਵਰਿੰਦਰ ਪਿਸਟਲ ਦੀ।
ਵਰਿੰਦਰ ਪਿਸਟਲ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਦੂਜੇ ਪਾਸੇ ਚਾਰ ਜਾਫੀ ਹੈ, ਫਤਾਹਪੁਰੀਆ ਏਕਮ ਵੀ ਫੜਿਆ ਚਾਰ ਸੈੱਟ ਦੇ ਵਿੱਚ। ਨਾਲ ਕਹਿੰਦੇ ਨੌਜਵਾਨ ਅੰਮ੍ਰਿਤ ਹੈ, ਆ ਸਨੀ ਹੈ ਡੇਰਾ ਬਾਬਾ ਨਾਨਕ ਵਾਲਾ, ਗੱਜਣ ਦੇ ਇਲਾਕੇ ਦਾ, ਉਹ ਪਾਲਾ ਵੀ ਆਇਆ ਹੋਇਆ ਅੱਜ, ਗੱਜਣ ਵੀ ਆਇਆ, ਦੀਪ ਵੀ ਆਇਆ ਸ਼ਿਕਾਰਾ ਵਾਲਾ। ਕੋਚਾਂ ਦੇ ਵਿੱਚ ਜੰਡ ਕੋਚ ਕਹਾਲੇ ਵਾਲੇ ਦਾ ਤੇ ਸਾਡੇ ਜਸਵੀਰ ਦਾ, ਹੈਪੀ ਕੋਟਲੇ ਦਾ ਧੰਨਵਾਦ ਹੈ। ਆ ਚੱਲਿਆ ਧਰਮਿੰਦਰ ਸਿੰਘ ਕਬੱਡੀ ਪਾਉਣ ਦੇ ਲਈ। ਇਹ ਧਰਮਿੰਦਰ ਢੋਲਾ ਅੰਮ੍ਰਿਤਸਰੀ ਗੱਭਰੂ ਨੌਜਵਾਨ ਭੂਮੇ ਵਾਲਾ ਤੇ ਫੈਸਲਾ ਹੋ ਗਿਆ ਹੈ ਰੈਫਰੀ ਸਾਹਿਬ ਦਾ ਕਿ ਪੁਆਇੰਟ ਜਿਹੜਾ ਧਰਮਿੰਦਰ ਢੋਲੇ ਦੇ ਖਾਤੇ ਵਿੱਚ ਹੈ। ਜਿਹੜੇ ਮੁੰਡੇ ਨੂੰ ਕਹਿੰਦੇ ਸਕਾਰਪੀਓ ਗੱਡੀ, ਰੁਪਿੰਦਰ ਜਲਾਲ ਨੇ ਦੱਸਿਆ ਕਿ ਆਉਣ ਵਾਲੇ ਖੇਡ ਮੇਲੇ ਦੇ ਉੱਪਰ ਸਾਡੇ ਵਾਲੇ ਧਰਮਿੰਦਰ ਢੋਲੇ ਨੂੰ ਕਹਿੰਦੇ ਸਕਾਰਪੀਓ ਗੱਡੀ ਮਾਨ ਸਨਮਾਨ ਦੇ ਵਿੱਚ ਮਿਲਦੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਜਰਮਨਜੀਤ ਸਿੰਘ ਲੱਡਾ, ਕਹਿੰਦੇ ਬਲਪੁਰੀਆਂ ਵਾਲਾ ਨੌਜਵਾਨ, ਦੁਨੀਆ ਨੂੰ ਕਹਿੰਦੀ ਇਹਨੂੰ, ਇਹ ਮੁੰਡੇ ਨੂੰ ਲੱਡਾ ਬਾਬਾ ਵੀ ਕਹਿੰਦੇ ਆ। ਹੋ ਤਗੜੇ ਗੱਭਰੂ ਨੌਜਵਾਨੋ, ਆਹ ਲੱਡਾ ਬਾਬਾ ਤਾਂ ਦੂਜੇ ਪਾਸੇ, ਬੱਲੇ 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 ਤੇ ਪੁਆਇੰਟ ਰੇਡਰ ਦੇ ਖਾਤੇ।
ਉਹ ਸਪੀਡ ਜਿਹੀ ਨਹੀਂ ਬਣਦੀ ਜਿਹੜੀ ਯੂਰਪ 'ਚ ਬਣਦੀ ਸੀ ਨਾ। ਐਨ ਜਦੋਂ ਟਾਰਜਨ ਨੂੰ ਟੱਚ ਹੋ ਜਾਣਾ ਤੇ ਟਾਰਜਨ ਨੇ ਆ ਕੇ ਮੇਰੇ ਵੀਰੋ ਹੱਥਿਆਂ ਤੇ ਖੜ ਜਾਣਾ ਤੇ ਫਿਰ ਉੱਥੇ ਲੋਕਾਂ ਨੇ ਸਵਾਦ ਲੈਣਾ। ਖੇਡ ਕਬੱਡੀ ਹੈ। ਆਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਰਮਨਾ ਮੱਲੀਆਂ ਪਿੰਡ ਹੈ ਮੇਰੇ ਵੀਰੋ। ਆਓ ਸਾਹਮਣੇ ਨੰਬਰ ਨੌਜਵਾਨ ਲੈ ਗਿਆ ਆਪਣੀ ਟੀਮ ਦੇ ਬੁਰਜੀ ਵਾਲਾ, ਦੋ ਬੁਰਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦਾ ਇਹ ਨੌਜਵਾਨ ਔਰ ਕੈਨੇਡਾ ਖੇਡ ਆਇਆ ਇਸ ਸਾਲ। ਆਓ ਸਾਹਮਣੇ ਪਾਉਂਦਾ ਰੇਡ, ਥੋੜਾ ਝੁਕਿਆ, ਝੁਕਿਆ ਇਸ ਕਰਕੇ ਨਹੀਂ ਰੀਨ ਮੰਨ ਗਿਆ, ਝੁਕਿਆ ਇਸ ਕਰਕੇ ਆ ਵੀ ਜਾਫੀ ਜਿਹੜਾ ਕੰਨੀ ਤੇ ਖੜਾ ਨਾ ਹਰੀ ਨਿੱਕਰ ਦੇ ਵਿੱਚ ਟਾਰਜਨ, ਇਹ ਬੜਾ ਖਤਰਨਾਕ ਹੈ। ਇਹ ਲੱਤੀਂ ਵੀ ਲੱਗਦਾ ਹੈ ਔਰ ਇਹ ਮੂਹਰੇ ਹੋ ਕੇ ਵੀ ਟਾਈਮ ਕਰਾ ਜਾਂਦਾ ਹੈ ਔਰ ਰੇਡਰ ਨੂੰ ਹੁੰਦਾ ਵੀ ਮੈਂ ਕੋਈ ਚਾਂਸ ਨਾ ਦੇਵਾਂ। ਲਓ ਸੁੱਖਾ ਮੱਗਾ, ਅੱਜ ਬਾਪੂ ਹਰਪਾਲ ਸਿੰਘ ਦਾ ਕਹਿੰਦੇ ਸੇਰ ਲਹੂ ਵੱਧ ਗਿਆ ਵੀ ਪੁੱਤ ਨੇ ਮੇਰੇ ਵੀਰੋ ਮਾਣ ਸੁਧਾਰ ਦੀ ਧਰਤੀ, ਸੰਤਾਂ ਮਹਾਂਪੁਰਸ਼ਾਂ ਦੇ ਤਪ ਸਥਾਨ ਤੇ ਹੋਰ ਇੱਕ ਕਬੱਡੀ ਕੱਪ ਦੇ ਵਿੱਚ ਦਬਾਇਆ, ਇਹ ਵੱਡੀ ਗੱਲ ਹੁੰਦੀ ਹੈ। ਆਓ ਆ ਗਿਆ ਅਗਲੀ ਕਬੱਡੀ ਪਾਉਣ ਦੇ ਲਈ ਧਰਮਵੀਰ ਸਿੰਘ। ਇਹ ਯੂਲੀ ਬੱਲਪੁਰੀਆਂ ਦੀ ਧਰਤੀ ਹੈ, ਬਟਾਲੇ ਦਾ ਏਰੀਆ ਹੈ। ਆਓ ਮਾਝੇ ਦੀ ਧਰਤੀ, ਅੱਜ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਐਨ ਕਹਿੰਦੇ ਮਾਲੇ ਦਾ ਬੈਰੀਕੇਡ ਸ਼ਿੰਗਾਰਿਆ ਪਿਆ ਖੇਡ ਮੈਦਾਨ, ਲੱਗਿਆ ਜ਼ੋਰ, ਇੱਕ ਪਾਸੇ ਸਨੀ ਤੇ ਦੂਜੇ ਪਾਸੇ ਯੂਲੀ। ਪੁਆਇੰਟ ਲੈ ਗਿਆ ਆਪਣੀ ਟੀਮ ਦੇ ਲਈ। ਲਓ ਬਿੱਲਾ ਜੌਹਲ ਨੰਗਲ ਦਾ ਸਰਪੰਚ ਆ ਗਿਆ ਹੈ। ਬਿੱਲਾ ਜੌਹਲ ਨੰਗਲ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਚਾਰਾਂ ਦੇ ਵਿੱਚੋਂ ਗਿੰਨੀ ਨੇ ਫੇਰ ਕੋਸ਼ਿਸ਼ ਕੀਤੀ ਹੈ, ਕਦੇ ਉੱਤੇ ਕਦੇ ਥੱਲੇ, ਕਦੇ ਧੌਲ ਮਾਰਦਾ, ਕਦੇ ਲੱਤਾਂ ਫੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਖੇਡ ਕਬੱਡੀ ਹੈ। ਖੀਰਾ ਵਾਲੀਆ ਬੁਲਟ ਆ ਗਿਆ। ਜਿਹਨੂੰ ਇਹਨਾਂ ਦੀ ਖੇਡ ਪਸੰਦ ਆ, ਇਹਦੀ ਖੇਡ ਪਸੰਦ ਆ, ਉਹ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸੋ।
ਤਾੜੀਆਂ ਜ਼ੋਰਦਾਰ ਮਾਰਦੇ ਆ ਕਹਿੰਦੇ ਹਰਮਨ ਬੁਲਟ ਦੇ ਲਈ।
ਇਹ ਬਾਬੇ ਤਰਸੇਮ ਸਿੰਘ ਭੰਡਾਲ ਦਾ ਪੁੱਤ ਹੈ, ਇਹ ਤਰਸੇਮ ਸਿੰਘ ਭੰਡਾਲ ਦਾ ਪੁੱਤ ਹੈ। ਪਰ ਦੂਜੇ ਪਾਸੇ ਕੁਲਦੀਪ ਹੈ ਸ਼ਿਕਾਰ ਮਾਛੀਆਂ ਵਾਲਾ, ਪਰ ਪੁਆਇੰਟ ਜਿਹੜਾ ਹੈ ਹਰਮਨ ਬੁਲਟ ਇਸ ਸਾਲ ਦੇ ਕੈਨੇਡਾ ਕੱਪ ਦਾ ਇਹ ਬੈਸਟ ਰੇਡਰ ਰਿਹਾ ਹੈ ਔਰ ਆਪਣੀ ਟੀਮ ਦੇ ਨੌਜਵਾਨ ਗੱਭਰੂ ਪੁਆਇੰਟ ਦਾ ਵਾਧਾ ਕਰ ਗਿਆ ਹੈ। ਆਇਆ ਵੀ ਨੌਜਵਾਨ ਹੈ, ਕਰ ਸ਼ੇਰੇ ਦੀ ਗੱਲ।
ਆ ਸਾਹਮਣੇ ਕਹਿੰਦੇ ਸ਼ਮਸ਼ੇਰ ਕਬੱਡੀ ਪਾਉਣ ਦੇ ਵਿੱਚ ਹੈ ਦਿਲਸ਼ੇਰ ਨੌਜਵਾਨ, ਕੌਡੀ ਕੌਡੀ ਕਰਦਾ ਹੈ ਮੀਰਾਂ ਕੋਟੀਆ, ਸ਼ਹੀਦ ਮਹਿਤਾਬ ਸਿੰਘ ਭੰਗੂ ਦੇ ਪਿੰਡ ਦਾ ਕਿ ਨੌਜਵਾਨ ਕਹਿੰਦੇ ਕਬੱਡੀ ਪਾਉਣ ਦੇ ਲਈ ਇਹ ਦਿਲਸ਼ੇਰ ਵਧਿਆ ਹੋਇਆ ਨੌਜਵਾਨ ਹੈ। ਆ ਕਬੱਡੀ ਕਬੱਡੀ ਕਰਦਾ ਹੈ, ਦੂਜੇ ਪਾਸੇ ਕਹਿੰਦੇ ਗੋਲਾ ਖੇਡ ਦੇ ਮੈਦਾਨ ਦੇ ਵਿੱਚ ਸੰਧਵਾਂ ਵਾਲਾ, ਬੱਲੇ ਬੱਲੇ ਕਰਾਊ। ਦਰਸ਼ਕ ਵੀਰੋ, ਵੱਜਣਗੀਆਂ ਤਾੜੀਆਂ। ਇੱਕ ਪਾਸੇ ਜਾਫੀ, ਦੂਜੇ ਪਾਸੇ ਰੇਡਰ ਹੈ। ਮੁਕਾਬਲਾ ਬਹੁਤ ਚੋਟੀ ਦਾ ਹੈ, ਹੱਦਿਆਂ ਦੇ ਕੋਲ ਮੁਕਾਬਲਾ ਹੈ। ਇੱਕ ਪਾਸੇ ਸ਼ਮਸ਼ੇਰ, ਇੱਕ ਵਾਰੀ ਤਾੜੀਆਂ ਮਾਰ ਦਿਓ ਨੌਜਵਾਨਾਂ ਸ਼ਮਸ਼ੇਰ ਦੇ ਲਈ। ਆਓ ਫਰੰਦੀਪੁਰੀਆ ਗੋਪੀ ਆਇਆ ਤੇ ਮੀਰਪੁਰੀਆ ਭਿੰਦਾ ਯਾਰਾਂ ਦਾ ਯਾਰ ਆਇਆ ਹੈ। ਭਿੰਦਿਆ, ਤੈਨੂੰ ਢੇਰ ਸਾਰੀਆਂ ਵੀਰਾ ਮੁਬਾਰਕਾਂ। 7 ਅਕਤੂਬਰ ਨੂੰ ਫਰੰਦੀਪੁਰ ਦੇ ਕਬੱਡੀ ਕੱਪ ਦੇ ਉੱਪਰ ਮੋਟਰਸਾਈਕਲ ਦਾ ਸਨਮਾਨ NRI ਵੀਰ ਤੇ ਫਰੰਦੀਪੁਰ ਦੀ ਟੀਮ ਵੱਲੋਂ ਮੀਰਪੁਰੀਏ ਭਿੰਦੇ ਵੀਰ ਦਾ ਸਨਮਾਨ ਹੋਣਾ ਹੈ। ਅਰਬਲ ਘੋੜਾ ਇੱਕ ਪੁਆਇੰਟ ਆਪਣੀ ਟੀਮ ਦੇ ਖਾਤੇ ਹੋਰ ਜੋੜ ਗਿਆ ਤੇ ਸਿੱਧੋਵਾਲੀਆ ਜੱਗੂ ਰੇਡ ਪਾਉਣ ਦੇ ਲਈ ਫਿਰ ਗੱਭਰੂ ਨੌਜਵਾਨ ਹੈ।
ਅੱਜ ਸੁਧਾਰ ਦਾ ਮੇਲਾ ਖੇਡਿਆ ਜਾ ਰਿਹਾ ਹੈ, ਸੁਧਾਰ ਦਾ ਮੇਲਾ ਖੇਡਿਆ ਜਾ ਰਿਹਾ ਹੈ। ਮੇਰੇ ਵੀਰੋ, ਧੰਨ ਧੰਨ ਬਾਬਾ ਜੈ ਸਿੰਘ ਜੀ ਦੀ 59ਵੀਂ ਬਰਸੀ ਹੈ ਔਰ ਜਿੱਥੇ ਆਪਾਂ ਸਾਰੇ ਜੁੜ ਬੈਠੇ ਆ। ਆਓ ਸਾਹਮਣੇ ਇੱਕ ਪਾਸੇ ਸ਼ਰਨ ਹੈ, ਫਰੀਦਕੋਟ ਦੀ ਧਰਤੀ ਤੋਂ ਪੁੱਜਿਆ, ਫਰੀਦਕੋਟ ਦੇ ਲਾਗੇ ਡੱਗੋ ਰਮਾਣਾ ਪਿੰਡ।
ਆਹ ਘੋੜੀਆਂ ਦਾ ਸ਼ੌਕੀ ਔਰ ਦੂਜੇ ਪਾਸੇ ਵੇਖਦਾ ਵੀ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਇਹ ਹੈ ਨੌਜਵਾਨ ਜੱਗੂ ਸੈਦੋ ਵਾਲੀਆ, ਆਪਣੀ ਟੀਮ ਲਈ ਮੇਰੇ ਵੀਰੋ ਜੋੜਦਾ ਹੋਇਆ। ਗੁਰਦੁਆਰਾ ਪਰੋ ਸਾਹਿਬ ਦੀ ਇਹ ਮੇਰੇ ਵੀਰੋ ਸਰਜ਼ਮੀਨ ਹੈ, ਬਹੁਤ ਸਤਿਕਾਰ ਹੈ। ਗੁਰੂ ਘਰ ਦੇ ਵਿੱਚ ਦਰਸ਼ਨ ਹੋਏ ਮੇਰੇ ਵੀਰੋ ਸੰਗਤ ਦੇ, ਔਰ ਗੁਰੂ ਘਰ ਦੇ ਦਰਸ਼ਨ ਹੋਏ, ਮਨ ਖੁਸ਼ ਹੋਇਆ। ਮੱਖਣ ਮੱਖੀ ਪਾਉਂਦਾ ਰੇਡ ਚਾਰ ਜਾਫੀਆਂ ਦੇ ਵਿੱਚ ਹੁਣ ਕੌਣ ਐ ਮੇਰੇ ਵੀਰੋ ਗੱਲ ਵੱਖਰੀ ਹੋਣੀ ਹੈ। ਇੱਕ ਪਾਸੇ ਸਨੀ ਹੈ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਔਰ ਦੂਜੇ ਪਾਸੇ ਮੱਖਣ ਮੱਖੀ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ ਹੈ।
ਅਗਲੀ ਰੇਡ ਨਿੱਕਾ ਨਦੌਰ ਵਾਲਾ ਪਾਉਣ ਦੇ ਲਈ ਵਧ ਗਿਆ ਨੌਜਵਾਨ ਹੈ। ਨਿੱਕਾ ਨਦੌਰ ਵਾਲਾ, ਸੋਹਣਾ ਸਰੀਰ ਹੈ ਨੌਜਵਾਨ ਦਾ, ਕਿ ਵੇਖਿਆ ਸਰੀਰ ਜਦੋਂ ਭੁੱਖ ਲੈਂਦੀ ਪੂਰੀ, ਲੱਗਦਾ ਜ਼ਰੂਰ ਇਹਨੇ ਚੁੰਗੀ ਹੋਊ ਬੂਰੀ। ਆਹ ਸਾਹਮਣੇ ਦੂਜੇ ਪਾਸੇ ਬੱਲਾ ਕਠਿਆਲੇ ਵਾਲਾ ਕਰਦਾ ਕੋਸ਼ਿਸ਼, ਪਰ ਬਾਜੂ ਦਾ ਚੇਲਾ ਨਿੱਕਾ ਨਦੌਰ ਵਾਲਾ ਕਹਿੰਦੇ ਕਿ ਲੱਖਾਂ ਜਿਹਾ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਿਆ ਹੈ। ਬੱਬਾ ਵੀ ਆਇਆ Sur Singh ਗਿਆ, ਬੱਬੇ ਵੱਡੀ ਗੱਡੀ ਮਿਲ ਰਹੀ ਹੈ 7 ਅਕਤੂਬਰ ਨੂੰ ਫਰੰਦੀਪੁਰ ਦੇ ਕਬੱਡੀ ਕੱਪ ਦੇ ਉੱਪਰ। ਬੱਬੇ ਨੂੰ ਮੁਬਾਰਕਬਾਦ ਹੈ। ਆਹ ਸਾਹਮਣੇ ਪਿਸਟਲ ਤੇ ਦੂਜੇ ਪਾਸੇ ਸ਼ਿਕਾਰਾਂ ਵਾਲਾ ਕੰਤਾ ਕੋਸ਼ਿਸ਼ ਕਰ ਰਿਹਾ ਹੈ, ਪਰ ਪੁਆਇੰਟ ਕਹਿੰਦੇ ਰਮਾ ਪਿਸਟਲ। ਇਹ ਨੌਜਵਾਨ ਆਪਣੀ ਟੀਮ ਦੇ ਖਾਤੇ ਵਿੱਚ ਪਿਸਟਲ ਅੰਕ ਜੋੜ ਗਿਆ। ਧਰਮਿੰਦਰ ਢੋਲਾ ਭੂਮੇ ਵਾਲਾ ਗੱਭਰੂ ਨੌਜਵਾਨ ਫਿਰ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ, ਇਹ ਸ਼ਰਨਾ ਹੈ ਗੁਰਮਾਣੇ ਵਾਲਾ। ਇਹ ਦੂਜੇ ਪਾਸੇ ਢੋਲਾ, ਢੋਲਾ ਤੇ ਸ਼ਰਨਾ, ਢੋਲਾ ਤੇ ਸ਼ਰਨਾ। ਦਰਸ਼ਕ ਵੀਰੋ, ਤਾੜੀਆਂ ਮਾਰ ਦਿਓ ਦੋਵਾਂ ਮੱਲਾਂ ਦੇ ਲਈ। ਇਹ ਲੱਗਾ ਪਿਆ ਯੋਰ।
ਆ ਸਵਾਦ, ਆ ਸਵਾਦ, ਆ ਸਵਾਦ। ਬਈ ਦਰਸ਼ਕ ਵੀਰੋ, ਦੋਨੋਂ ਟੀਮਾਂ ਦੇ ਨੰਬਰ ਪਤਾ ਕਿੰਨੇ ਕਿੰਨੇ ਨੇ? ਆ ਸਕਰੀਨ ਬੋਰਡ ਤੇ ਨਜ਼ਰ ਮਾਰ ਲਿਓ। ਕਹਿੰਦਾ ਮੈਂ ਤੇਰਾ ਬਾਈ ਤੇ ਤੂੰ ਮੇਰਾ ਬਾਈ, ਨੰਬਰ ਵੀ ਹੈਗੇ 22
22 22 ਨੰਬਰ ਹੈ। ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ ਹੈ। ਦੁਨੀਆ ਕਹਿੰਦੀ ਕਿ 22 22 ਹੋ ਗਏ ਮੁੰਡਿਆਂ ਦੇ ਨੰਬਰ। ਅੱਜ ਸੰਤ ਬਾਬਾ ਜੈ ਸਿੰਘ ਜੀ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ ਗੁਰਦੁਆਰਾ ਪਰੋ ਸਾਹਿਬ ਦੀ। ਇਹ ਪਾਵਨ ਤੇ ਪਵਿੱਤਰ ਧਰਤੀ ਹੈ, ਸੁਧਾਰ ਪਿੰਡ ਦਾ ਇਹ ਖੇਡ ਮੈਦਾਨ ਹੈ। ਦੁਨੀਆ ਇਲਾਕੇ ਦੀ, ਸੰਗਤ ਇਲਾਕੇ ਦੀ ਤੇ ਸਾਡੇ ਵੀਰ ਉਹ ਜਿਹੜੇ ਲਾਈਵ ਜੁੜੇ ਹੋਏ, ਸਾਰਿਆਂ ਦਾ ਸਤਿਕਾਰ ਕਰਾਂਗੇ। ਇਧਰਲੇ ਪਾਸੇ ਰਾਜਾ ਸਰਦਾਰ ਗੁਰਜੀਤ ਸਿੰਘ ਥਾਣੇਦਾਰ ਦਾ ਪੁੱਤ ਸੱਚੀ ਬੋਲੀ ਬੋਲਦਾ ਹੈ, ਜਿਹਨੇ ਭੁਲੱਥਾਂ ਦੇ ਖੇਡ ਮੇਲੇ ਤੇ 10 ਲੱਖ ਦਾ ਜੱਫਾ ਲਾਇਆ। ਕਈ ਖੇਡ ਮੇਲੇ ਤੋਂ ਘੋੜੀਆਂ ਦਾ ਜੇਤੂ, ਟਰੈਕਟਰਾਂ ਦਾ ਜੇਤੂ ਰਾਜਾ ਪੱਧਰੀ ਵਾਲਾ ਹੈ। ਤੇ ਦਬੁਰਜੀ ਵਾਲੇ ਦੀਪ ਦੀ ਰੇਡ ਤੇ ਬੋਲ ਜਲਾਲ ਵਾਲੇ ਵੀਰ ਦੀ।
ਦੀਪ ਦਬੁਰਜੀ ਵਾਲਾ, ਦੀਪ ਦਬੁਰਜੀ ਦਾ, ਕੁਲਦੀਪ ਤੇ ਦੀਪ, ਕੁਲਦੀਪ ਤੇ ਦੀਪ, ਕੁਲਦੀਪ ਤੇ ਦੀਪ। ਇੱਕ ਐਕਸ਼ਨ ਬੁਆਏ ਹੈ, ਦੂਜਾ ਹੰਟਰ ਹੈ ਖੇਡ ਕਬੱਡੀ ਦਾ ਮੇਰੇ ਮਿੱਤਰੋ। ਆਹ ਲੱਗਿਆ ਜ਼ੋਰ, ਉੱਡ ਗਈ ਸੁਧਾਰ ਦੇ ਵਿੱਚ ਧੂੜ, ਐਨ ਗੱਲ ਵੱਖਰੀ।
ਯਾਰ, ਜਿੱਦਾਂ ਦੀ ਟੱਕਰ ਹੋਈ ਆ, ਸੁਧਾਰ ਵਾਲਿਓ, ਇਲਾਕੇ ਵਾਲਿਓ, ਤਾੜੀਆਂ ਵੱਜੀਆਂ ਹੀ ਨਹੀਂ। ਇੱਕ ਵਾਰੀ ਗੱਡ ਕੇ ਜੇ ਤਾੜੀਆਂ ਮਾਰ ਕੇ ਦੱਸੋ, ਮੈਚ ਕਿੱਦਾਂ ਦਾ ਲੱਗ ਰਿਹਾ ਹੈ? ਸਿਰੇ ਦੀ ਕਬੱਡੀ ਹੋ ਰਹੀ ਹੈ। ਮੈਚ ਚੋਟੀ ਦਾ, 23-24 ਦਾ ਸਕੋਰ ਹੈ, ਕੋਈ ਬਾਹਲਾ ਵੱਡਾ ਫਰਕ ਨਹੀਂ, ਇੱਕ ਅੱਧੇ ਨੰਬਰ ਦਾ ਫਰਕ ਹੈ। ਦਿਲਬਾਗ ਸਿੰਘ ਘਰਿਆਲੇ ਵਾਲਿਆ, ਗੱਲਾਂ ਹੋਣਗੀਆਂ ਸ਼ੋਅ ਮੈਚ ਦੀਆਂ। ਲਓ ਇੱਕ ਪਾਸੇ ਆ ਕਮਾਲ, ਆਓ ਕਮਾਲ ਢਾਹ ਕੇ ਹਿੱਕ ਤੇ ਬਹਿਣ ਵਾਲੀ ਗੱਲ ਕਰ ਗਿਆ ਕਿ ਉਹ ਗੱਭਰੂ ਚੋਟੀ ਦੇ ਰਾਜਾ ਬਾਜ ਤੇ ਤੀਰਥ ਦੀਪਾ। ਇਹ ਰਾਜਾ ਹੈ ਪੱਧਰੀ ਦੀ ਧਰਤੀ ਦਾ, ਜਿਸ ਨੌਜਵਾਨ ਦਾ ਮੇਰੇ ਵੀਰੋ ਖੇਡ ਕਬੱਡੀ ਦੇ ਵਿੱਚ ਵੱਡਾ ਨਾਮ ਹੈ। ਲਓ ਧਰਮਵੀਰ ਸਿੰਘ ਯੂਲੀ ਬੱਲਪੁਰੀਆਂ ਵਾਲਾ।
ਬੱਲਪੁਰੀਆਂ ਵਾਲਾ ਕਹਿੰਦੇ ਰੇਡ ਪਾਉਂਦੇ ਲਈ ਜੂਲੀ ਵਧਿਆ ਹੋਇਆ ਨੌਜਵਾਨ ਹੈ। ਕੱਦ ਦੇ ਜੂਲੀ ਦਾ ਸਮਰਸੀਬਲ ਮੋਟਰ ਗੇਟ ਹੈ, ਪਰ ਕੰਮ ਵੇਖੇ ਮੁੰਡੇ ਦੇ। ਇਹ ਲੰਮੇ ਸਮੇਂ ਤੋਂ ਖੇਡ ਕਬੱਡੀ ਖੇਡਦਾ ਹੈ। ਰੁਪਿੰਦਰ ਜਲਾਲ ਜੀ, ਕਈ ਸੱਟਾਂ ਪੇਟਾਂ ਵੀ ਮੁੰਡੇ ਨੇ ਆਪਣੇ ਸਰੀਰ ਦੇ ਉੱਪਰ ਝੱਲੀਆਂ। ਆਹ ਹੈ ਜੂਲੀ ਬੱਲਪੁਰੀਆਂ ਵਾਲਾ, ਇਹ ਹੈ ਜੂਲੀ ਬੱਲਪੁਰੀਆਂ ਦਾ। ਤੇ ਦੂਜੇ ਪਾਸੇ ਅੰਮ੍ਰਿਤ ਆ ਕਹਿੰਦੇ ਟਾਰਜਨ ਹੈ, ਤੇ ਦੂਜੇ ਪਾਸੇ ਜੂਲੀ। ਬੱਲੇ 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 ਤੇ ਪੁਆਇੰਟ ਹੁਣ ਰੈਫਰੀ ਸਾਹਿਬ ਦੱਸਣਗੇ ਕਿ ਪੁਆਇੰਟ ਕਿੱਧਰਲੇ ਪਾਸੇ ਹੈ। ਮੈਂ ਸਾਰੇ ਪ੍ਰਬੰਧਕ ਵੀਰਾਂ ਦਾ, ਸਾਰੇ ਸੇਵਾਦਾਰ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਬਹੁਤ ਸੋਹਣੇ ਮੱਲ ਸੱਦੇ ਤੇ ਬਹੁਤ ਸੋਹਣਾ ਪ੍ਰਬੰਧ ਕੀਤਾ ਹੈ। ਇੱਕ ਵਾਰੀ ਰੱਬ ਰੂਪੀ ਸੰਗਤ ਜੀ, ਇਹ ਦੱਸੋ, ਪ੍ਰਬੰਧ ਵਧੀਆ ਹੈ?